ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਵੱਲੋਂ ਉਹਨਾਂ ਦੇ ਪ੍ਰਧਾਨ ਲਖਵਿੰਦਰ ਸਿੰਘ ਮੰਜਿਆਲੀ ਵੱਲੋਂ ਵੱਖ-ਵੱਖ ਪਿੰਡਾਂ ਦੇ ਵਿੱਚ ਰੋਸ ਮਾਰਚ ਕੱਢਿਆ ਜਾ ਰਿਹਾ ਹੈ। ਆਓ ਸੁਣਦੇ ਹਾਂ ਲਖਵਿੰਦਰ ਸਿੰਘ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਦੇ ਕੀ ਕਹਿਣਾ ਚਾਹੁੰਦੇ ਨੇ।
ਤੇ ਅੱਜ ਦੇ ਰੋਸ ਮਾਰਚ
ਅੱਜ ਸੰਯੁਕਤ ਕਿਸਾਨ ਮੋਰਚੇ ਵੱਲੋਂ ਭਾਰਤੀ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜਾ ਮੋਟਰਸਾਈਕਲ ਮਾਰਚ ਕੀਤਾ ਜਾ ਰਿਹਾ। ਉਧਰ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਜਿਹੜਾ, ਉਹਨਾਂ ਨੇ ਅੱਜ ਤਿੰਨ ਘੰਟੇ ਜਿਹੜਾ ਉਹ ਰੇਲਾਂ ਦਾ ਚੱਕਾ ਜਾਮ ਕਰਨਾ, ਉਹਨਾਂ ਦੀ ਹਮਾਇਤ ਵਿੱਚ ਹੀ ਇਹ ਅੱਜ ਅਸੀਂ ਰੋਸ ਮਾਰਚ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇਈ ਤਰੀਕ ਨੂੰ ਸੰਯੁਕਤ ਕਿਸਾਨ ਮੋਰਚਾ ਭਾਰਤ ਵੱਲੋਂ ਡੀਸੀਆਂ ਦੇ ਦਫ਼ਤਰਾਂ ਅੱਗੇ ਜਿਹੜੇ ਆ ਉਹ ਮੋਰਚੇ ਲੱਗਣਗੇ, ਤਾਂ ਕਿ ਜਿਹੜੀਆਂ ਸਾਡੀਆਂ ਕਿਸਾਨਾਂ ਦੀਆਂ ਮੰਗਾਂ ਸੈਂਟਰ ਸਰਕਾਰ ਦੇ ਨਾਲ ਸੀ ਉਹਨਾਂ ਨੂੰ ਪੂਰਿਆਂ ਕੀਤਾ ਜਾਵੇ। ਜਿਹੜਾ ਸਾਡੇ ਪ੍ਰਧਾਨ ਜੀ ਕਹਿ ਗਏ ਸੀ ਕਿ ਜਿਹੜੇ ਖੇਤੀ ਕਾਨੂੰਨ ਤਿੰਨ ਆ ਉਹ ਮੁੜ ਸੈਂਟਰ ਸਰਕਾਰ ਜਿਹੜੀ ਆ ਉਹਨਾਂ ਨੂੰ ਲਾਗੂ ਕਰਨ ਜਾ ਰਹੀ ਆ, ਜਿਹਦੀ ਰਾਏ ਉਹਨਾਂ ਨੇ ਪੱਚੀ ਨਵੰਬਰ ਨੂੰ ਰਾਜਾਂ ਨੂੰ ਚਿੱਠੀਆਂ ਭੇਜ ਕੇ ਉਹਨਾਂ ਕੋਲ ਰਾਏ ਮੰਗੀ ਆ ਤੇ ਉਹਨਾਂ ਦਾ ਪੰਦਰਾਂ ਦਿਨ ਅਲਟੀਮੇਟਮ ਦਿੱਤਾ ਹੋਇਆ ਸੈਂਟਰ ਸਰਕਾਰ ਨੇ ਵੀ ਪੰਦਰਾਂ ਦਿਨਾਂ 'ਚ ਇਹਦਾ ਜਵਾਬ ਮਿਲਣਾ ਚਾਹੀਦਾ। ਜੇ ਤੁਸੀਂ ਜਵਾਬ ਨਹੀਂ ਦਿੰਦੇ ਤਾਂ ਉਹ ਅਸੀਂ ਸਮਝ ਲਾਂਗੇ ਤੁਹਾਡੀ ਜੈਸ ਆ, ਤੁਹਾਡੀ ਮਤਲਬ ਸਹਿਮਤੀ ਆ ਇਹ ਕਾਨੂੰਨਾਂ ਨੂੰ ਲਾਗੂ ਕਰਨ ਵਾਸਤੇ, ਜਿਹਦੇ ਵਿੱਚ ਉਹਨਾਂ ਨੇ ਮੰਡੀ ਜਿਹੜੀ ਆ ਉਹ ਖਤਮ ਕਰਨੀ ਆ, ਆਹ ਸੈਲੋ ਗੋਦਾਮ ਜਿਹੜੇ ਚਲਾਉਣੇ ਆ ਤੇ ਕਿਸਾਨਾਂ ਕੋਲ ਕਹਿੰਦੇ ਆ ਕਿ ਸਿੱਧੀ ਖਰੀਦ ਕਰਾਂਗੇ, ਸਿੱਧੀ ਖਰੀਦ ਕਰਾਂਗੇ। ਇਹਦੇ ਨਾਲ ਹੀ ਬੀਮਾ ਯੋਜਨਾ ਜਿਹੜੀ ਆ ਵੀ ਭਾਅ ਪੂਰਾ ਕਰਨ ਵਾਸਤੇ ਉਹ ਜੋ ਬੀਮਾ ਯੋਜਨਾ ਸ਼ੁਰੂ ਕਰਾਂਗੇ, ਜਿਹੜਾ ਕਿ ਪਿੱਛੇ ਫੇਲ ਹੋ ਚੁੱਕੀ ਆ ਬੀਮਾ ਯੋਜਨਾ। ਤੇ ਜੇ ਇਹ ਮੰਡੀ ਸਿਸਟਮ ਖਤਮ ਕਰਤਾ ਤਾਂ ਵੇਖ ਲਓ ਵੀ ਆਪਣੇ ਮਜ਼ਦੂਰ ਕਿੰਨੇ ਮੰਡੀ ਦੇ ਨਾਲ ਜੁੜੇ ਹੋਏ ਆ, ਉਹ ਸਾਰਿਆਂ ਦਾ ਰੁਜ਼ਗਾਰ ਖਤਮ ਹੋਣਾ, ਟਰਾਂਸਪੋਰਟ ਖਤਮ ਹੋਣੇ ਆ, ਕਿਸਾਨਾਂ ਨੂੰ ਭਾਅ ਨਹੀਂ ਮਿਲਣਾ ਸਹੀ ਤਰੀਕੇ ਨਾਲ। ਇਹ ਮੋਰਚਾ ਜਿਹੜਾ ਇਹ ਲਗਾਤਾਰ ਹੁਣ ਮਤਲਬ ਸਾਰੇ ਲੋਕਾਂ ਦਾ ਆਪਾਂ ਬਣਾਉਣਾ ਚਾਹੁੰਦੇ ਆ। ਇਸ ਕਰਕੇ ਲੋਕਾਂ ਨੂੰ ਦੱਸਣ ਜਾ ਰਹੇ ਆ ਪਿੰਡਾਂ 'ਚ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਕਾਨੂੰਨ ਫੇਰ ਆ ਰਹੇ ਨੇ, ਜਿਹਨੇ ਸਾਡੇ ਬਾਜ਼ਾਰ ਵੀ ਖਤਮ ਕਰਨੇ ਆ, ਸ਼ਹਿਰਾਂ ਦੇ ਬਾਜ਼ਾਰ ਖਤਮ ਕਰਕੇ ਵੱਡੇ ਮਾਲ ਖੁੱਲ੍ਹਣੇ ਆ। ਇਸ ਕਰਕੇ ਇਹ ਮੋਰਚਾ, ਇਹ ਸੰਘਰਸ਼ ਜਿਹੜਾ ਮਤਲਬ ਇੱਕ ਤਬਕੇ ਦਾ ਨਹੀਂ ਹੈਗਾ, ਇਹ ਸਾਰੇ ਲੋਕਾਂ ਦਾ ਵਾ। ਇਸ ਕਰਕੇ ਅਸੀਂ ਸਾਰੇ ਲੋਕਾਂ ਨੂੰ ਦੱਸਣ ਵਾਸਤੇ ਜਾ ਰਹੇ ਹਾਂ ਪਿੰਡ ਪਿੰਡ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮਤਲਬ ਜਿਹੜਾ ਕੇਂਦਰ ਸਰਕਾਰ ਆ, ਅਸੀਂ ਉਹਨੂੰ ਮਤਲਬ ਅਪੀਲ ਕਰਦੇ ਹਾਂ, ਉਹ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਸੈਂਟਰ ਨੇ ਭੇਜਿਆ ਵਾ ਤੁਹਾਡੀ ਰਾਏ ਲੈਣ ਵਾਸਤੇ ਵੀ ਇਹ ਕਾਨੂੰਨ ਅਸੀਂ ਲਾਗੂ ਕਰਨੇ ਚਾਹੁੰਦੇ ਹਾਂ, ਤੁਹਾਡੀ ਕੀ ਰਾਏ? ਸਾਡੀ ਮੰਗ ਆ ਪੰਜਾਬ ਸਰਕਾਰ ਤੋਂ ਕਿ ਮਤਾ ਪਾਸ ਕਰਕੇ ਉਹ ਕਾਨੂੰਨ ਜਿਹੜੇ ਆ ਰੱਦ ਕੀਤੇ ਜਾਣ ਵੀ ਅਸੀਂ ਇੱਥੇ ਨਹੀਂ ਮਤਲਬ ਲਾਗੂ ਕਰਦੇ। ਸਾਡੀ ਮੰਗ ਪੰਜਾਬ ਸਰਕਾਰ ਤੋਂ ਇਹ ਆ। ਜੇ ਪੰਜਾਬ ਸਰਕਾਰ ਨਹੀਂ ਕਰਦੀ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਖਿਲਾਫ ਸੰਯੁਕਤ ਮੋਰਚੇ ਵੱਲੋਂ ਵੱਡਾ ਐਕਸ਼ਨ ਜਿਹੜਾ ਉਹ ਲਿਖਿਆ ਜਾਊਗਾ, ਜਿਹੜਾ ਦੋ ਹਜ਼ਾਰ ਵੀਹ ਦੇ ਵਿੱਚ ਆਪਾਂ ਕੈਪਟਨ ਸਰਕਾਰ ਦੇ ਖਿਲਾਫ ਵੀ ਲਿਖਿਆ ਸੀ ਤੇ ਆਪਣਾ ਬਾਦਲ ਸਰਕਾਰ ਦੇ ਖਿਲਾਫ ਵੀ ਲਿਖਿਆ ਸੀ, ਜਿਹੜਾ ਉਸ ਸਮੇਂ ਮਤਲਬ ਸੈਂਟਰ ਦੇ ਵਿੱਚ ਮਤਲਬ ਭਾਈਵਾਲ ਸੀ ਅਕਾਲੀ ਦਲ, ਫੂਡ ਸਪਲਾਈ ਅਫਸਰ ਆਪਣਾ ਮੰਤਰੀ ਸੀ, ਜਿਹੜੇ ਕਹਿੰਦੇ ਸੀ ਕਿ ਇਹ ਕਾਨੂੰਨ ਸਾਨੂੰ ਪਤਾ ਹੀ ਨਹੀਂ ਆ। ਅਸਲ ਦੇ ਵਿੱਚ ਜਦੋਂ ਇਹ ਕਾਨੂੰਨ ਆਪਾਂ ਥੱਲੇ ਲੋਕਾਂ ਨੇ ਮਤਲਬ ਕਿਹਾ ਵੀ ਇਹ ਬਹੁਤ ਮਾੜੇ ਆ, ਤਾਂ ਫਿਰ ਉਹਨਾਂ ਨੂੰ ਇਹ ਅਸਤੀਫਾ ਦੇਣਾ ਪਿਆ ਸੀ ਤੇ ਇੱਧਰ ਕੈਪਟਨ ਜਿਹੜਾ ਸੀ ਸਰਕਾਰ, ਉਹਨੂੰ ਵਿਧਾਨ ਸਭਾ ਦੇ ਵਿੱਚ ਮਤਾ ਪਾਸ ਕਰਨਾ ਪਿਆ ਸੀ ਵੀ ਅਸੀਂ ਇਹ ਕਾਨੂੰਨ ਜਿਹੜੇ ਨਹੀਂ ਲਾਗੂ ਕਰਾਂਗੇ। ਅੱਜ ਵੀ ਉਹਨਾਂ ਨੇ ਜਦੋਂ ਅਸੀਂ ਅੱਜ ਮਤਲਬ ਪਰਸੋਂ ਜਿਹੜੀ ਮੀਟਿੰਗ ਕੀਤੀ, ਸਿੱਖਿਆ ਮੀਟਿੰਗ ਬੀਕੇਯੂ ਏਕਤਾ ਉਗਰਾਹਾਂ ਵਿੱਚ, ਉਹਦੇ ਵਿੱਚ ਉਹ ਜਿਹੜਾ ਖਰੜਾ ਭੇਜਿਆ ਸੈਂਟਰ ਸਰਕਾਰ ਨੇ, ਉਹਦੇ ਵਿਚਾਰ ਕੀਤੀ ਆ। ਉਹਦੇ ਵਿਚਾਰ ਦੇ ਨਾਲ ਪੰਜਾਬ ਸਰਕਾਰ ਨੂੰ ਭਾਜੜਾਂ ਪਈਆਂ ਹੋਈਆਂ, ਹਿੱਲੀ ਹੈ ਸਰਕਾਰ। ਉਹਦੀ ਬਦੌਲਤ ਇਹਨਾਂ ਨੇ ਕੱਲ੍ਹ ਜਿਹੜੇ ਆਪਣੇ ਖੇਤੀਬਾੜੀ ਮੰਤਰੀ ਜਾਂ ਹੋਰ ਇਹਨਾਂ ਦੇ ਅਧਿਕਾਰੀਆਂ ਦੇ ਨਾਲ ਉਹਨਾਂ ਦੇ ਉੱਤੇ ਵਿਚਾਰ ਹੋਈ ਆ ਤੇ ਕਿਸਾਨ ਜਥੇਬੰਦੀਆਂ ਦੇ ਵਿਚਾਰ ਲੈਣ ਵਾਸਤੇ ਕੱਲ੍ਹ ਨੂੰ ਮੀਟਿੰਗ ਸੱਦੀ ਹੋਈ ਆ ਪੰਜਾਬ ਸਰਕਾਰ ਨੇ। ਜਿਹੜਾ ਉਹ ਸਾਡੇ ਆਗੂ ਜਿਹੜੇ ਜਾਣਗੇ ਤੇ ਉਹ ਕਹਿਣਗੇ ਵੀ ਇਹ ਰੱਦ ਕੀਤਾ ਜਾਵੇ, ਇਹਦੇ 'ਚ ਮਤਾ ਪਾਸ ਕੀਤਾ ਜਾਵੇ। ਜੇ ਪੰਜਾਬ ਸਰਕਾਰ ਇਹਨੂੰ ਰੱਦ ਕਰਦੀ ਹੈ, ਫਿਰ ਸਾਡੀ ਸੈਂਟਰ ਨਾਲ ਸਿੱਧੀ ਜਿਹੜੀ ਲੜਾਈ ਉਹ ਚੱਲੂਗੀ। ਹੁਣ ਪਹਿਲਾਂ ਪੰਜਾਬ ਸਰਕਾਰ ਨੂੰ ਆਪਣਾ ਜਿਹੜਾ ਘੇਰਨਾ ਪਊਗਾ। ਇਸ ਕਰਕੇ ਸਾਰੇ ਲੋਕਾਂ ਨੂੰ ਦੱਸਣ ਜਾ ਰਹੇ ਹਾਂ ਤੇ ਆਸ ਕਰਦੇ ਹਾਂ ਕਿ ਜਿਹੜਾ ਡੱਲੇਵਾਲ ਸਾਹਿਬ ਬੈਠੇ ਆ ਸੰਘਰਸ਼ ਦੇ ਉੱਤੇ, ਉਹਨਾਂ ਦੀ ਸਿਹਤ ਦੀ ਕਾਮਨਾ ਕਰਦੇ ਹਾਂ ਤੇ ਸੈਂਟਰ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ, ਦਿੱਲੀ ਵਾਲੇ ਰਾਹ ਜਿਹੜੇ ਖੋਲ੍ਹੇ ਜਾਣ, ਤਾਂ ਕਿ ਜਿਹੜਾ ਆਪਾਂ ਪਾਕਿਸਤਾਨੀ ਨਹੀਂ ਹੈਗੇ, ਆਪਾਂ ਉਹਨਾਂ ਨੂੰ ਵੋਟਾਂ ਪਾਈਆਂ ਹੋਈਆਂ ਨੇ, ਜਿਹੜੇ ਪਾਰਲੀਮੈਂਟ ਦੇ ਵਿੱਚ ਬੈਠੇ ਆ, ਆਪਾਂ ਆਪਣੀ ਗੱਲ ਦੱਸਣ ਜਾਣਾ ਵਾ। ਇਸ ਕਰਕੇ ਕੰਧਾਂ ਕੱਢਣੀਆਂ ਜਿਹੜੀਆਂ ਬਿਲਕੁਲ ਜਮਹੂਰੀਅਤ ਅਧਿਕਾਰ ਦੇ ਉਲਟ ਆ, ਲੋਕਤੰਤਰ ਦੇ ਉਲਟ ਆ। ਇਸ ਕਰਕੇ ਸਾਡੀ ਇਹ ਮੰਗ ਆ ਤੇ ਅਸੀਂ ਕਾਮਨਾ ਕਰਦੇ ਹਾਂ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਕੁਝ ਨਾ ਹੋਏ, ਜੇ ਹੁੰਦਾ ਤਾਂ ਇਹਦਾ ਜਿਹੜੀ ਜ਼ਿੰਮੇਵਾਰ ਹੈ ਸੈਂਟਰ ਸਰਕਾਰ ਹੋਵੇ।